ਹਾਂਜੀ ਬਾਬਿਓ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੌਸਮ ਫੇਰ ਬਹੁਤ ਵਧੀਆ ਹੋ ਗਿਆ ਅੱਜ। ਮੈਂ ਬਸ ਜਾ ਰਿਹਾ 5-10 ਮਿੰਟ 'ਚ ਆਪਣੇ ਕੰਮ ਤੇ। ਹਾਂਜੀ ਬਾਬਿਓ, ਆ ਜਾਓ ਫਿਰ, ਚਾਹ ਪੀ ਲਓ ਗਰਮ ਗਰਮ, ਪੀ ਰਿਹਾ ਮੈਂ। ਉੱਠ ਗਏ ਸਾਰੇ? ਰਾਜੀ ਬਾਜੀ ਸਭ? ਮਿੱਠੀ ਓਏ, ਇਹ ਮੇਰੇ ਬੈਗ ਤੇ ਚੜ੍ਹੀ ਫਿਰਦੀ ਸੀ, ਠੀਕ ਆ। ਇੱਕ ਉਹ ਪ੍ਰਧਾਨ ਜੀ ਉਹ ਬੈਠਾ ਆ ਤੇ ਮਿਸ਼ਰੀ ਇੱਥੇ ਆ। ਮਿਸ਼ਰੀ ਨੂੰ ਆਪਾਂ ਬਾਹਰ ਨਹੀਂ ਕੱਢਦੇ। ਚੱਲ ਬੁੱਗਾ ਪੁੱਤ, ਮੈਂ ਕੰਮ ਤੇ ਚੱਲਿਆ ਹਾਂ, ਜਾਣਾ ਮੇਰੇ ਨਾਲ? ਮੇਰੇ ਬੈਗ ਤੇ ਚੜ੍ਹੀ ਹੋਈ ਹੈ। ਹਾਂਜੀ ਬਾਬਿਓ, ਇਹ ਬੰਦਾ ਤੁਸੀਂ ਜਾਣਦੇ ਹੀ ਹੋ ਸਾਰੇ। ਮੈਂ ਚੱਲਿਆ ਸੀ ਫੇਰ ਆਪਣੇ ਸੁਬਹ ਸੁਬਹ ਕੰਮ ਤੇ, ਸਕੂਲ ਵਾਲੇ, ਤੇ ਇਹ ਮੈਨੂੰ ਮਿਲ ਪਿਆ ਇੱਥੇ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਮਿਲਾ ਦਿੰਦੇ ਆ। ਹੋਰ ਸਭ ਠੀਕ ਠਾਕ ਹੋ ਸਾਰੇ? ਮੌਸਮ ਪਿੱਛੇ ਵਧੀਆ ਹੈ, ਬਾਰਿਸ਼ ਹੋ ਚੁੱਕੀ ਹੈ, ਚਲੋ ਅੱਜ ਠੰਡਾ ਰਹੇਗਾ। ਚਲੋ ਬਾਬਿਓ, ਓਕੇ। ਹਾਂਜੀ ਬਾਬਿਓ, ਸੋਨੂ ਦਾ ਮੈਨੂੰ ਆਇਆ ਫੋਨ। ਸੋਨੂ ਕਹਿੰਦਾ, ਯਾਰ ਬਾਰਿਸ਼ ਦਾ ਮੌਸਮ ਆ, ਮੈਨੂੰ ਵੀ ਲੈ ਜਾ। ਫਿਰ ਮੈਂ ਇਹਨੂੰ ਘਰੋਂ ਲੈ ਆਇਆ। ਹੁਣ ਆਪਾਂ ਚੱਲ ਰਹੇ ਹਾਂ ਆਪਣੇ ਸਕੂਲ ਵਾਲੇ ਕੰਮ ਤੇ। ਬਾਕੀ ਫਿਰ ਮਿਲਾਂਗੇ ਤੁਹਾਨੂੰ ਬਾਅਦ 'ਚ। ਸੋਨੂ, ਅੱਜ ਮੌਸਮ ਵਧੀਆ ਹੋ ਗਿਆ ਹੈ।
ਅੱਜ ਮੌਸਮ ਬਹੁਤ ਵਧੀਆ ਵੀਰ।
ਘੈਂਟ ਆ, ਚੱਲ ਆਰਾਮ ਨਾਲ ਰਹਿ ਲਾਂਗੇ ਠੰਡੇ ਠੰਡੇ। ਬਾਕੀ ਬਾਬਿਓ, ਦੇਖੋ ਸਾਡੇ ਸਟੈਂਡ ਤੇ ਕੀ ਹਾਲ ਆ, ਬਹੁਤ ਪਾਣੀ ਭਰ ਜਾਂਦਾ ਬਾਰਿਸ਼ ਦੇ ਨਾਲ। ਬਾਕੀ ਇਹ ਰਮਨ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਰਮਨ, ਹੈਲੋ ਕਰ ਦੇ ਓਏ। ਆ ਤੇਲ ਪਿਆ ਸੀ ਡਰਮ ਵਾਲਾ ਮੇਰੀ ਗੱਡੀ 'ਚ, ਇੰਜਨ ਆਇਲ। ਪਿੱਛੇ ਉਹੀ ਰੋਡ ਚੱਲ ਰਿਹਾ ਹੈ, ਸਮਰਾਲਾ ਚੌਂਕ ਵਾਲਾ ਸਟੈਂਡ ਦਾ। ਇੱਧਰ ਆਪਾਂ ਕਰ ਲਈ ਸਟਾਰਟ ਤੇ ਹੁਣ ਇਹਨੂੰ ਮੈਂ ਕੱਢ ਲੈਣ ਲੱਗਾ ਬਾਹਰ। ਬਾਕੀ ਆਪਣਾ ਕੰਮ ਸਟਾਰਟ ਆ ਜੀ, 6:45 ਤੋਂ ਬੱਚੇ ਲੈਣੇ ਆਪਣੇ ਸਟਾਰਟ ਹੋ ਜਾਣੇ ਆ। ਚਲੋ ਠੀਕ ਆ ਮਿੱਤਰੋ, ਮਿਲਾਂਗੇ ਬਾਅਦ 'ਚ। ਧਿਆਨ ਰੱਖਿਓ ਸਾਰੇ। ਬਾਕੀ ਉਹ ਪਿੱਛੇ ਆਂਟੀ ਜੀ ਦੇਖ ਰਹੇ ਹੋ ਤੁਸੀਂ ਬਾਬਿਓ, ਆਂਟੀ ਡਈ ਆ ਹੁਣ ਗੱਡੀ ਦੇ ਵਿੱਚ ਆਪਣਾ ਝਾੜੂ ਪੋਚਾ ਕਰਨਾ। ਟਾਈਮ ਹੈਗਾ ਅਜੇ 5-10 ਮਿੰਟ ਸਾਡੇ ਕੋਲੇ, ਫਿਰ ਆਪਾਂ ਚੱਲਾਂਗੇ। ਹੋਰ ਆਂਟੀ ਜੀ, ਠੀਕ ਹੋ ਤੁਸੀਂ?
ਹਾਂਜੀ, ਹਾਂਜੀ, ਠੀਕ ਆ ਮੈਂ ਤਾਂ।
ਘਰੇ ਕਿੱਦਾਂ ਪਰਿਵਾਰ?
ਬਸ ਠੀਕ ਆ।
ਰਾਜੀ ਬਾਜੀ ਆ? ਚਲੋ ਠੀਕ ਹੈ।